ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸੋਨੂ ਕੋਲ ਪਹੁੰਚ ਚੁੱਕੇ ਆ, ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਤੇ ਅੱਜ ਵੀ ਵੇਖੋ ਬਾਈ ਹੋਣਾਂ ਨੇ ਕੋਲ ਅੱਠ ਦਸ ਦੇ ਲੈ ਝੋਟੀਆਂ ਲੈ ਕੇ ਆਂਦੀਆਂ, ਪਰ ਝੋਟੀਆਂ ਕੀ ਦੱਸਣੀ ਹੈ ਤੁਹਾਨੂੰ, ਝੋਟੀਆਂ ਕਿ ਹੈਗੀਆਂ ਕੁਆਲਿਟੀ ਪੂਰੀ, ਠੀਕ ਹੈ ਜੀ, ਤੇ ਨਾਲੇ ਰਿਕਾਰਡ ਵਾਲੇ ਝੋਟੀਆਂ। ਬਾਕੀ ਬਾਈ ਜੀ ਨੇ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਜਨਮ ਦਿਨ ਦੀਆਂ ਮੁਬਾਰਕਾਂ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ।
Thank you sir uncle. ਠੀਕ ਹੈ ਜੀ। ਸਾਰੇ ਵੀਰ ਔਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰੰਧਾਵਾ ਡੇਅਰੀ ਫਾਰਮ ਤੇ ਸੰਦੀਪ ਦੇ ਵੀਰ ਜੀ ਵੇਖਣ ਵਾਲਿਆਂ ਨੂੰ ਤਹਿ ਦਿਲੋਂ ਵੀਰ ਜੀ Randhawa dairy farm, Sandeep dairy farm ਤੇ ਜਿਹੜੇ ਪ੍ਰੇਮ ਕਰਦੇ ਆ ਸਾਡੇ ਨਾਲ ਔਰ ਸੰਦੀਪ ਵੀਰ ਜੀ ਨਾਲ, ਉਹਨਾਂ ਦਾ ਦਿਲੋਂ ਧੰਨਵਾਦ ਆ ਵੀਰ ਜੀ। ਅੱਜ ਵੀਰ ਜੀ ਝੋਟੀਆਂ ਆਈਆਂ ਆਪਣੇ ਕੋਲ ਮੁੰਦਰੀ ਵਰਗੀਆਂ, ਮਾਲਕ ਦੀ ਕਿਰਪਾ ਸਦਕਾ ਜ਼ਿਆਦਾ ਚੰਗੀਆਂ ਝੋਟੀਆਂ ਜੇ ਵੀਰ ਜੀ। ਬਾਕੀ ਕੰਮ ਵੀਰ ਜੀ ਚਲਾਉਂਦੇ ਹੋਏ ਭਾਜੀ ਮਾਲ ਬੂਰੀ ਝੋਟੀ ਵੀ ਆ, ਮੋਹਰਾ ਦੀਆਂ ਵੀ ਆ, ਨੀਲੀ ਰਾਵੀ ਵੀ ਹੈਗੀਆਂ ਹਨਾ ਭਾਜੀ।
ਹਾਂਜੀ ਹਾਂਜੀ ਹੈਗੇ ਜੀ।
ਬਾਕੀ ਮਾਲਕ ਦੀ ਕਿਰਪਾ ਨਾਲ ਮਾਲ ਪਿਛਲਾ ਇੱਕ ਦੋ ਘੰਟਿਆਂ 'ਚ ਵਿਕ ਗਿਆ ਭਾਜੀ। ਮਾਲ ਵੀਡੀਓ ਬੜੇ ਹੀ ਲੋਕ ਵੀਰ ਉਡੀਕਦੇ ਸੀ ਤੇ ਤਾਂ ਲੇਟ ਹੋ ਗਿਆ ਕੰਮ, ਮਾਲ ਵਿਕ ਗਿਆ। ਅੱਜ ਵੀ ਮਾਲਕ ਦੀ ਕਿਰਪਾ ਨਾਲ ਮਾਲ ਵੀ ਟੌਪ ਦਾ ਤੇ ਮਾਲ ਦੇ ਭਾਅ ਵੀ ਜਾਇਜ਼। ਹੁਣ ਇਹੋ ਜਿਹੀ ਝੋਟੀਆਂ ਭਾਜੀ ਮੱਥੇ ਨਹੀਂ ਲੱਗਦੀਆਂ, ਪਿੱਛੋਂ ਵੀ ਭਾਜੀ ਆਪ ਮੁੱਲ ਲਾ ਲਾ ਕੇ ਰੂਹਾਂ ਖੁਸ਼ ਕੀਤੀਆਂ ਜੇ ਭਾਜੀ।
ਠੀਕ ਆ। ਇਹ ਲੈ
ਬਾਕੀ ਵੀਰ ਜੀ ਆਪਣੇ Sandeep dairy farm channel ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਦਾ ਬਟਨ ਦਬਾਓ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਵੀਰਾਂ ਨੂੰ ਪਹੁੰਚ ਸਕੋ। ਬਾਕੀ ਵੀਰ ਜੀ ਜਿਹੜੇ ਮਾੜੇ ਕਮੈਂਟ ਕਰਦੇ ਉਹਨਾਂ ਦਾ ਵੀ ਦਿਲੋਂ ਧੰਨਵਾਦ, ਮਾੜਾ ਨਹੀਂ ਕਹਿਣਾ। ਜਿਹੜੇ ਚੰਗੇ ਕਰਦੇ ਉਹਨਾਂ ਦਾ ਤਾਂ ਦਿਲੋਂ ਧੰਨਵਾਦ ਹੈਗਾ ਹੀ ਆ ਕਿ ਉਹ ਸਾਡੇ ਨਾਲ ਪਿਆਰ ਕਰਦੇ ਆ। ਜਿਹੜੇ ਮਾੜੇ ਕਰਦੇ ਉਹਨਾਂ ਦੀ ਮਾੜੀ ਸੋਚ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ ਆ ਵੀਰ ਜੀ। ਪਿਆਰ ਅਸੀਂ ਉਹਨਾਂ ਨਾਲ ਵੀ ਕਰਾਂਗੇ ਜੀ।
ਕੋਈ ਨਹੀਂ।
ਹਾਂਜੀ, ਬਾਕੀ ਚਲਾਈਏ ਵੀਰ ਜੀ ਕੰਮ।
ਹਾਂਜੀ, ਇਹ ਬਾਈ ਜੀ ਸੂਆ।
ਇਹ ਵੀਰ ਜੀ ਪਹਿਲਾ ਸੂਆ, ਦੋ ਦੰਦ ਚੌਕ ਦੇ ਕੱਢਦੀ ਆ ਜੀ।
ਲੋ ਜੀ ਵੇਖੋ, ਦੋ ਦੰਦ ਝੋਟੀ ਆ ਤੇ ਪਹਿਲਾ ਸੂਆ, ਕੱਦ ਵੇਖੋ ਕਿੱਡਾ ਝੋਟੀ ਦਾ।
ਚੀਜ਼ ਦੇਖੋ, ਨੁਕਰੀ ਘੋੜੀ ਜਿੱਡੀ ਭਾਜੀ, ਕੱਦ ਤੇ ਇਹੋ ਜਿਹੀ ਬਿਊਟੀ ਨਹੀਂ ਜੇ ਭਾਜੀ ਏਡੀ ਹੁੰਦੀ।
ਵਾਹ ਜੀ ਵਾਹ। ਸੋਨੂ ਜੀ ਇੱਕ ਗੱਲ ਆ, ਹਾਂ ਹਾਂ, ਲੰਮੀ ਤੋਂ ਤੁਰੋ ਜੀ,
ਦੇਖੋ ਵੀਰ ਜੀ, ਦੇਖੋ ਲੰਮੀ ਤੋਰਦੀ ਐ ਐ ਨੂੰ ਤੋਰਦੇ ਆ
ਬਹੁਤ ਨਗੀਨਾ ਹੀ ਆ ਬਾਈ ਜੀ।
ਭਾਜੀ। ਮਾਲਕ ਦੀ ਕਿਰਪਾ ਦੇ ਨਾਲ ਵੇਖੋ, ਮਹਾਰਾਜ ਦੀ ਕਿਰਪਾ ਦੇ ਨਾਲ ਚੀਜ਼ਾਂ ਵਾ ਜੀ। ਹਾਂਜੀ ਭਾਜੀ।
ਬਾਈ ਜੀ ਪੈਸੇ ਲੈ ਕੇ ਆਣੇ ਆ, ਬਿਲਕੁਲ ਸਹੀ ਗੱਲ ਆ ਜੀ।
ਬਾਕੀ ਵੀਰ ਜੀ ਕੱਲ ਦੀਆਂ ਝੋਟੀਆਂ ਆਈਆਂ ਜੇ ਤੁਹਾਡੇ ਨਾਲ ਵੀਰ ਜੀ ਫੋਨ ਤੇ ਵਾਸਤਾ ਹੋਇਆ, ਤੁਸੀਂ ਆਖਿਆ ਆਏ ਅਸੀਂ, ਅਸੀਂ ਆਖਿਆ ਜੀ ਆਏ ਤੇ ਸਾਡੇ ਘਰ ਵੀ ਚਰਨ ਪਾ ਜਾਓ।
ਹਾਂਜੀ ਹਾਂਜੀ, ਬਿਲ- ਬਿਲਕੁਲ ਜੀ, ਬਿਲਕੁਲ ਜੀ।
ਮਾਲਕ ਦੀ ਕਿਰਪਾ ਨਾਲ ਉਦਾਂ ਇਹੋ ਜਿਹੀਆਂ ਝੋਟੀਆਂ ਤਿਆਰ ਕਰਕੇ ਵੀਡੀਓ ਪਾਉਣ ਵਾਲੀ ਹੁੰਦੀ ਆ। ਵੇਖੋ ਭਾਜੀ ਹਰਿਆਣੇ ਜੀਂਦ ਤੋਂ ਜੀ, ਜੀਂਦ ਤੋਂ ਜੀ।
ਕਿਹੜੇ ਇਲਾਕੇ ਲੈ ਕੇ ਨੇ ਬਾਈ ਜੀ? ਹਰਿਆਣੇ।
ਮੂੰਹ ਦੀਆਂ ਗੱਲਾਂ ਨਹੀਂ ਭਾਜੀ, ਸਾਰੇ ਵੀਰਾਂ ਨੂੰ ਪਤਾ ਹੀ ਲੱਗ ਜੂਗਾ ਝੋਟੀਆਂ ਵੇਖ ਕੇ ਵੀ ਕਿੱਥੋਂ ਦੀਆਂ ਵਾ।
ਹੋਰ ਹਾਂਜੀ ਹਾਂਜੀ, ਨਹੀਂ ਨਹੀਂ, ਬਿਲਕੁਲ ਜੀ।
ਸਾਹਿਬ ਪਾਣੀ ਲਿਆ ਪੁੱਤ, ਇਹਦੇ ਥਣ ਧੋ ਕੇ ਨਾ ਪਸਮਾ ਕੇ ਦੱਸੀ ਕਿ ਥਣ ਵੇਖੋ ਕੱਢਦੀ ਭਾਜੀ। ਦੁੱਧ ਭਾਜੀ ਆਉਂਦੀ ਝੋਟੀ ਕੋ ਤੇਰਾਂ ਕੁ ਕਿਲੋ ਜੇ, ਪੰਦਰਾਂ ਦੀ ਗਰੰਟੀ ਦੇਣੀ।
ਇਹਨਾਂ ਨੂੰ ਪਸਮਾਈ।
ਨਹੀਂ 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 ਨਹੀਂ, ਕੋਈ ਨਹੀਂ, ਇੱਕ ਇਹਨੂੰ ਬਸ ਬਸ ਥੋੜੇ ਭਾਜੀ। ਤੇ ਥਣ ਵੇਖੇ ਐਦਾਂ ਨਹੀਂ ਕਿ ਜਾਪਦਾ।
ਅੱਛਾ।
ਹਾਂ ਦੱਸਦੇ ਰੁਕ। ਠੰਡੀ ਵੇਖ ਲਓ ਸੰਦੀਪ ਸਿੰਘ, ਸੀਲੀਆਂ ਵੇਖੋ।
ਹੂੰ ਹੂੰ
ਮੈਂ ਤੇ ਭਾਜੀ ਜਦੋਂ ਝੋਟੀ ਇਹ ਵੇਖ ਲਈ ਨਾ, ਮੇਥੋਂ ਨਹੀਂ ਪੈਰ ਪੁੱਟਿਆ ਗਿਆ।
ਹੂੰ ਪੈਰ ਪੁੱਟਾ ਕੀ ਨਾ, ਝੋਟੇ ਹੈ ਹੀ ਸ਼ਕੀਨ ਨਹੀਂ।
ਆਪਣਾ ਤੇ ਰੂਹਾਂ ਖੁਸ਼ ਹੋ ਗਈਆਂ ਝੋਟੀ ਵੇਖ।
ਬਿਲਕੁਲ ਜੀ,
ਰੱਖ ਲਾ ਭਾਜੀ। ਆਪਣੇ ਵੀਰ ਜੀ ਤੁਹਾਡੇ ਡੇਅਰੀ ਫਾਰਮ ਦਾ ਸੰਦੀਪ ਦਾ ਇਹੋ ਜਿਹੀ ਝੋਟੀਆਂ ਦੇ ਉੱਤੇ ਨਾਮ ਬਣਾਇਆ ਮਾਲਕ ਨੇ, ਤੇ ਫੇਰ ਹੀ ਵੀਰ ਜੀ ਆਪਣਾ ਚੈਨਲ ਤੁਹਾਡਾ ਚੱਲਿਆ। ਉਹ ਚੰਗਾ ਕੰਮ ਕਰਦੇ ਜੇ ਵੀਰ ਜੀ, ਬਹੁਤ ਪ੍ਰੇਮ ਲੋਕ ਕਰਦੇ, ਬਾਹਰੋਂ ਬੜੇ ਫੋਨ ਐਤਕਾਂ ਆਏ, ਵਧਾਈਆਂ ਵੀ ਦਿੱਤੀਆਂ ਲੋਕਾਂ।
ਬਿਲਕੁਲ ਜੀ ਭਾਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਚਲੋ
ਹਾਂ ਹਾਂ, ਤੇ ਕਈ ਮੇਰੇ ਵੀਰ ਬੋਲਣੋਂ ਵੀ ਹਟ ਗਏ।
ਹਾਂ, ਚਲੋ ਐਂ ਹੀ ਹੁੰਦਾ ਜੀ।
ਹਾਂ ਚਲੋ ਕੋਈ ਦੁਨੀਆਦਾਰੀ ਨਹੀਂ ਛੱਡਿਆ ਵੀਰ ਜੀ।
ਹਾਂ, ਇਹ ਦੁਨੀਆਦਾਰੀ ਬਾਈ ਜੀ ਇੱਥੇ ਨਾ, ਇਧਰ ਗੁਰੂ ਮਹਾਰਾਜ ਨੂੰ ਛੱਡਾ ਤੇ ਆਪਾਂ ਕੀ ਚੀਜ਼ ਹੈ ਜੀ। ਹਾਂ ਹਾਂਜੀ ਹਾਂਜੀ।
ਇੱਥੇ ਨਾਗੀਆਣਾ ਸਾਹਿਬ ਨਹੀਂ ਆ ਪਿੰਡ ਨਾਲ ਹੀ, ਗੁਰੂ ਨਾਨਕ ਪਾਤਸ਼ਾਹ ਐਂਦੀ ਗਏ ਆ, ਐਂਦੀ ਆਪਣੇ ਰੋਡ ਥਾਣੀ ਇੱਥੇ ਨਾਗੀਆਣਾ ਸਾਹਿਬ ਤੇ ਉਦੋਂ ਵੀ ਆਣਾ ਲੱਤਾਂ ਮਾਰੀਆਂ ਸੀ।
ਅੱਛਾ, ਠੀਕ ਆ। ਅੱਛਾ, ਲੋ ਜੀ ਵਹਾਓ ਥਾਣਾ।
ਹਾਂਜੀ, ਗੁਰੂ ਨਾਨਕ ਮਹਾਰਾਜ ਨੇ ਵਰ ਦਿੱਤਾ, ਤੁਹਾਡਾ ਕੁਛ ਨਹੀਂ ਬਣਨਾ।
ਠੀਕ ਹੈ, ਵੇਖ ਲਓ
ਦੇਖੋ ਵੀਰ ਜੀ, ਕੱਟੀ ਨੇ ਥਣ ਕੱਢਿਆ, ਰੂਹਾਂ ਕਰਤੀਆਂ ਖੁਸ਼ ਕੀ।
ਜੀ, ਬੜਾ ਇਤਿਹਾਸਿਕ ਗੁਰਦੁਆਰਾ ਨਾ ਜੀ।
ਹਾਂ ਜੀ, ਬੜਾ ਅੱਛਾ ਸਾਹਿਬ ਤੇ ਬਹੁਤ ਪਵਿੱਤਰ ਜਗ੍ਹਾ ਜੀ, ਮਾਲਕ ਲੁਕਣ ਮੇਚੀ ਖੇਡੀ।
ਹਾਂ, ਉਹਦਾ ਇੱਧਰ ਲੈ, ਇੱਧਰ ਵਿਖਾ, ਹੁਣ ਵਿਖਾ।
ਕੋਈ ਭਾਜੀ ਮਈਆਂ ਨੂੰ ਮਿੰਟ ਦਾ ਟਾਈਮ ਨਹੀਂ ਜੇ ਭਾਜੀ ਤੁਹਾਡੇ ਸਾਹਮਣੇ ਅੱਜ ਗੱਲ ਹੋਈ ਨਾ ਵੀਰ ਜੀ।
ਬਿਲਕੁਲ ਜੀ।
ਹਾਂ ਜੀ, ਦੇਖੋ ਭਾਜੀ ਮੋਟਰ।
ਬਾਈ ਸੋਨੂੰ ਨੂੰ ਵੀ ਬਣੀ ਜਾਂਦੀ
ਹਾਂਜੀ
ਬਾਈ ਤੇ ਦੂਸਰਾ ਜਾਲਾ ਤੁਹਾਡੇ ਫਿਰ ਸਿੱਧਾ।
ਦੇਖੋ ਭਾਜੀ, ਤੋਰਦੀ ਮੜ ਜੀ ਵੀਰ ਜੀ। ਹਾਂਜੀ ਹਾਂਜੀ। ਵੇਖੋ ਹੁਣ ਵੀਰ ਜੀ, ਵਿਖਾਇਓ ਵੀਰ ਜੀ ਹੁਣ ਸਾਰਿਆਂ ਵੀਰਾਂ ਨੂੰ ਥਣ।
ਹਾਂ, ਵੇਖੋ, ਲਓ ਜੀ, ਹੁਣ ਵੇਖੋ ਕਰਾ ਦੇ।
ਹੁਣ ਵੇਖੋ ਕੀ ਬਣ ਗਈ ਆ।
ਆਹ ਵੇਖੋ, ਵੇਖੋ ਵੱਡੀ ਝੋਟੀ ਯਾਰ। ਇੱਕ ਐ ਖੜੀ ਰੱਖੋ ਮਾੜਾ ਜਿਹਾ, ਐ ਰੱਖੋ, ਵਿਖਾ, ਵੇਖੋ ਹੁਣ, ਵੇਖ ਬੰਤਰ ਵੇਖੋ ਝੋਟੀ ਦੀ, ਖਿੱਚ ਕਰੋ ਫੜੋ, ਵੇਖ ਕੁਆਲਿਟੀ ਨਹੀਂ।
ਉਹ
ਠੀਕ ਹੈ ਬਾਈ ਜੀ, ਫਿਰ ਮੰਨ ਗਿਆ, ਇਹ ਚੀਜ਼ਾਂ ਵੇਖ ਕੇ ਮਨ ਖੁਸ਼ ਹੁੰਦਾ।
ਇਹ ਚੀਜ਼ਾਂ ਹੁੰਦੀਆਂ ਵਾ। ਹਾਂਜੀ ਹਾਂਜੀ,
ਬਾਈ ਜੀ, ਫਿਰ ਮੁੱਲ ਕਿੰਨਾ ਕਰੋਗੇ?
ਜਿਹਨੇ ਦੀ ਚੰਗੀ ਲੱਗਦੀ ਲੈ ਜਾ ਸੰਦੀਪ।
ਨਹੀਂ, ਫਿਰ ਵੀ
ਆਪਾਂ ਸੰਦੀਪ ਸਿੰਘ ਵੇਖ ਤੇਰੇ ਨਾਲ ਪਿਆਰ ਕਰਦੇ ਆ।
ਹੂੰ
ਝੋਟੀ ਤੇ ਤੁਹਾਨੂੰ ਵੀ ਪਤਾ ਵੀਰ ਜੀ, ਇਹੋ ਜਿਹੀ ਮੱਥੇ ਨਹੀਂ ਲੱਗਦੀ, ਲੋਕ ਪੰਜ ਪੰਜ ਲੱਖ ਰੁਪਈਆ ਮੰਗਦੇ ਆ, ਮੰਗਦੇ ਆ ਨਹੀਂ।
ਮੰਗਦੇ ਬਾਈ ਜੀ, ਮੰਗਦੇ ਮੰਗਦੇ।
ਝੋਟੀ ਦਾ ਮੁੱਲ ਵੀਰ ਜੀ ਹੈਗਾ ਢਾਈ ਲੱਖ ਰੁਪਈਆ, ਦੋ ਲੱਖ ਚੋਂ ਪੰਜ ਹਜ਼ਾਰ ਛੋਟ ਕਰਦੀ, ਕੋਈ ਦੇ ਨਹੀਂ ਸਕਦਾ ਏਡੀ।
ਠੀਕ ਆ। ਇੱਕ ਪਚਾਨਵੇਂ
ਵੇਖ ਲਓ, ਸੱਤ ਹਜ਼ਾਰ ਇੱਥੇ ਖਰਚਾ ਜੀ, ਸਾਢੇ ਤਿੰਨ ਮੇਰੇ ਕੋਲ ਮੰਗਿਆ, ਸਾਰੇ ਬੰਦਿਆਂ ਨੂੰ ਪਤਾ ਜੀ ਝੋਟੀ ਦਾ ਚੀਜ਼ ਵੇਖ ਲਓ, ਦੋ ਲੱਖ ਚੋਂ ਪੰਜ ਹਜ਼ਾਰ ਛੋਟ।
ਨਹੀਂ ਮਿਲਣੀ। ਨਹੀਂ, ਠੀਕ ਆ ਬਾਈ ਜੀ। ਹਾਂ, ਝੋਟੀ ਦੱਸੀ ਜਾਂਦੀ ਬਾਈ ਜੀ। ਚਲੋ ਠੀਕ ਆ ਜੀ। ਆਹ ਬੁਰੀ ਦੂਜਾ ਸੂਆ ਨਮੂਨਾ ਨੀਲੀ ਹੈ ਨਾਲੇ।
ਬੋਰੀ ਝੋਟੀ ਦੂਜਾ ਸੂਆ ਜੀ, ਨਮੂਨਾ ਵੇਖੋ ਨਗੀਨਾ ਨਗੀਨਾ। ਇੱਕ ਹੋਰ ਸੱਚ ਵੀਰ, ਇੱਕ ਵੀਰ ਦਾ ਫੋਨ ਆਇਆ, ਉਹ ਆਂਦਾ ਵੀਰ ਜੀ ਨਮੂਨੇ ਨਾ ਕਿਆ ਕਰੋ, ਨਗੀਨੇ ਕਿਆ ਕਰੋ।
ਹਾਂਜੀ, ਹਾਂ, ਨਗੀਨੇ।
ਹਾਂਜੀ, ਇਹ ਵੀ ਅੱਜ ਤੋਂ ਹਨਾ ਜੀ।
ਲੋ ਵੇਖ ਲੋ ਜੀ, ਬਿਲਕੁਲ।
ਹਾਂ
ਲੋ ਜੀ, ਬਿਲਕੁਲ ਸਹੀ ਗੱਲ, ਕੋਈ ਗੱਲਾਂ ਨੋਟ ਕਰਨ ਵਾਲੀ ਹੁੰਦੀ ਜੀ।
ਹਾਂਜੀ ਭਾਜੀ, ਪਿਆਰ ਕਰਦੇ ਨਾ ਲੋਕ ਵੀਰ।
ਕਈ ਗਲਤ ਕਈ ਵਾਰੀ ਗਲਤ ਬੋਲੇ ਜਾਂਦੇ ਜੀ ਗੱਲ।
ਅੰਮ੍ਰਿਤਸਰ ਇਲਾਕੇ ਚੋਂ ਫੋਨ ਆਇਆ ਸੀ, ਉਹ ਆਂਦਾ ਨਮੂਨੇ ਨਾ ਕਿਆ ਕਰੋ, ਨਗੀਨੇ ਕਿਆ ਕਰੋ।
ਹਾਂ, ਵਾਕਿਆ ਨਗੀਨੇ ਹੀ ਹੁਣ ਬਾਈ ਜੀ ਤੇ ਇੱਧਰ ਰੱਖੋ, ਉਹ ਰੱਖਿਆ ਜੀ ਫੋਟੋ।
ਹਾਂਜੀ ਦੇਖੋ ਨੀਲੀ ਰਾਵੀ ਬੂਰੀ,
ਪਿਓਰ ਨੀਲੀ ਪੂਰੀ ਗੌਰਵ ਕਰਾ ਬੂਰੀ ਸ਼ਕੀਨ ਚੱਕ ਰਿਹਾ ਟਾਈਮ ਤੇਰੀ।
ਬੂਰੀ ਨੀਲੀ।
ਆ ਵੇਖੋ, ਖਰਾਕਾਂ ਖਾਧੀਆਂ ਬਾਹਰ ਲੂਏ ਉੱਡੇ ਵੇ।
ਦੇਖੋ ਭਾਜੀ, ਆ ਇੱਥੋਂ ਪਤਾ ਪਿੱਠ ਪੁੜਾ ਵਿਖਾਓ, ਵਿਖਾਓ ਪਿੱਠ ਪੁੜਾ।
ਹਾਂ ਹਾਂ,
ਪਿੱਠ ਭਾਜੀ ਵਿਖਾਓ ਝੋਟੀ ਤੇ ਥਣ ਲੇਵਾ ਵਿਖਾਓ।
ਨਹੀਂ, ਠੀਕ ਠੀਕ ਆ।
ਤੇ ਸਾਰਾ ਅੱਜ ਚੌਥਾ ਦਿਨ ਜੇ ਸੂਈ ਨੂੰ, ਮਗਰ ਬੂਰਾ ਮਾਲੀ ਜੇ, ਨਾਰਵਾ ਬੂਰਾ ਹੈਂ।
ਅੱਛਾ, ਮਾਲੀ ਆ ਗਿਆ ਜੀ।
ਚਲੋ ਕਟਿਆ ਵੇਖੋ ਭਾਜੀ, ਬੂਰਾ ਹੀ ਕੱਟਾ ਜੀ। ਅਜੇ ਆ ਵੇਲੋ ਨਾਲ ਮਾਸਾ ਹੈਗਾ ਜੀ।
ਹਾਂਜੀ,
ਓਏ ਵੇਖੋ ਭਾਜੀ, ਝੋਟੀ ਤਾਂ ਭਾਜੀ ਹੈਗੀ ਆ ਦੋ ਲੱਖ ਦੀ, ਪਰ ਆਪਾਂ ਝੋਟੀ ਇੱਕ ਲੱਖ ਪੈਂਹਠ ਹਜ਼ਾਰ ਦੀ ਦੇਣੀ ਸਾਰੀ।
ਬੋਲੋ ਜੀ। ਹਾਂ, ਛੋੜ ਆਪੀ ਕਰ ਦਿਓ, ਪੰਜ ਹੀ ਕਰ ਦਿਓ, ਇੱਕ ਸੱਠ ਦੀ ਜਾਣ ਦਿਓ।
ਉਹ ਤੁਸੀਂ ਦੱਸ ਦਿਓ ਤੁਹਾਡੀ ਇੱਕ ਸੱਠ ਦੀ ਝੋਟੀ ਭਾਜੀ।
ਠੀਕ ਆ, ਚੱਲਣ ਦਿਓ ਕਰਾਂ ਦੀ।
ਹਾਂਜੀ, ਇਹ ਵੀਰ ਜੀ ਪਹਿਲਾ ਸੂਆ ਝੋਟੀ ਜੇ, ਮੂੰਹ ਤੋਂ ਚਾਰ ਦੰਦ ਹੋ ਸਕਦੀ ਜੇ, ਦੋਂਦੀ ਵੀ ਹੋ ਸਕਦੀ ਜੇ।
ਪਹਿਲਾ ਸੂਆ ਹੀ ਹੈ ਜੀ। ਅੱਛਾ, ਠੀਕ ਆ।
ਪੰਦਰਾਂ ਕਿਲੋ ਦੁੱਧ ਜੇ ਇਕੱਠੀ ਹੁੰਦੀ ਕੋ ਕੱਚਾ।
ਅੱਛਾ, ਲਓ ਜੀ, ਪੰਦਰਾਂ ਕਿਲੋ ਦੁੱਧ ਤੇ ਵੇਖੋ ਥਣ ਲੇਵਾ ਝੋਟੀ ਦਾ।
ਵੇਖੋ ਪਿੱਛੇ ਥਾਂ ਲੇਵਾ ਵਿਖਾਓ। ਪਿਛਲੇ ਘਰ ਦੀ ਹਰਿਆਣੇ ਦੀ ਵੀਡੀਓ ਵੇਖਣੀ ਦੇਖ ਸਕਦੇ ਜੇ, ਪਿਛਲੇ ਘਰ ਦੀ, ਪਿਛਲੇ ਘਰ ਦੀ ਵੀਡੀਓ ਹਰਿਆਣੇ ਦੀ ਮੇਰੇ ਕੋਲ ਜੇ।
ਪਰ ਬਾਈ ਜੀ ਬਸ ਬਸ ਸਿਰਾ ਹੀ ਹੋਇਆ ਪਿਆ, ਸਿਰਾ ਹੀ। ਠੀਕ ਆ, ਆ ਬਸ ਠੀਕ ਆ ਵੀਰ ਜੀ।
ਹਾਂਜੀ, ਸਾਰੀਆਂ ਝੋਟੀਆਂ ਦੀ ਜਿੱਥੋਂ ਜਿੱਥੋਂ ਆਈ ਏ। ਦੇਖੋ ਭਾਜੀ ਜੁਗਾੜ, ਸਿੰਘ ਸ਼ਿੰਗਾਰ ਵਿਖਾਲ ਦਈਏ।
ਆ ਖਾ ਗੋਰਾ ਵੇਖ। ਹਾਂ, ਵਿਖਾਓ। ਆ ਆ ਆ ਵੇਖੋ,
ਪਾਲਾ ਗੱਲ ਵੀਰ ਜੀ ਭਲਾ ਕੀ ਹੁੰਦੀ ਆ, ਦੇਖੋ ਸਿੰਘ ਸ਼ਿੰਗਾਰ ਇੰਨਾ ਕੁ ਮੱਥੇ 'ਚ ਫੁੱਲੀ ਹੈਗੀ ਜੇ, ਰੰਗ ਨਹੀਂ ਲਾਉਣਾ, ਓਰੀਜਨਲ ਕਰਮ ਖਾਣਾ ਵਾ ਜੋ ਕੁਛ।
ਵੇਖੋ ਹੈਗੀ ਆ ਬਿਲਕੁਲ।
ਇੰਨੀ ਕੁ ਫੁੱਲੀ ਹੈਗੀ ਜੇ, ਤਾਰਾ ਨਹੀਂ ਜੇ।
ਹਾਂ, ਫੁੱਲੀ ਹੈਗੀ ਆ। ਨਾ ਨਾ,
ਵੇਖੋ ਉਂਗਲ ਨਹੀਂ ਜੇ ਲੰਘਦੀ, ਵੇਖ ਲਓ ਭਾ ਉਂਗਲ ਨਹੀਂ ਲੰਘਦੀ।
ਨਹੀਂ ਨਹੀਂ ਦੇ ਬਾਈ। ਹਾਂਜੀ, ਮੈਂ ਸੁਣੋ ਜੀ,
ਇਹਦਾ ਮੁੱਲ ਵੀ ਵੀਰ ਜੀ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਦੇ ਦਿਓ ਭਾਜੀ, ਦੇ ਦਿਓ ਕੋਈ।
ਇਹ ਵੀ ਛੱਡ ਦੀ ਦੇ ਦਿਓ। ਬਸ ਠੀਕ ਆ, ਚਲੋ ਚੱਲਣ ਦੋ। ਤੇ ਆਹ ਹੈ ਜੀ
ਇਹ ਭਾਜੀ ਦੋ ਦੰਦ ਕੱਟੀ ਆ ਗਈ ਸਪੈਸ਼ਲ, ਇਹਨੂੰ ਕਟਿੰਗ ਕੁਟਿੰਗ ਇਹਦੀ ਹੋਈ ਜੇ ਹਾਂ, ਪੂਰੀ ਜੈਡ ਬਲੈਕ।
ਜੈਡ ਬਲੈਕ ਹੈ।
ਇਹਦੇ ਮਗਰ ਵੀ ਕੱਟੀ ਜੇ, ਇੱਧਰ ਵੀ ਕੱਟੀ, ਸਾਰੀਆਂ ਦੇ ਕੱਟੀਆਂ ਜੇ, ਇੱਕ ਦੇ ਮਗਰ ਕੱਟਾ ਨਹੀਂ ਲਈ ਰਵੀ ਦੇ।
ਹੁਣ ਗਾਂ ਸੜ ਕੱਟੀਆਂ ਹੀ ਆ। ਲਓ ਤੇ ਬਾਜੀ ਦੁੱਧ ਕਿੰਨਾ?
ਕਈ ਦੇਖੋ ਭਾਜੀ ਚੌਦਾਂ ਕਿਲੋ ਦੁੱਧ ਕੱਚਾ ਜੇ, ਹਾਂ ਬੱਚਾ ਜੇ, ਆ ਬੱਚਾ ਵਿਖਾ ਲਓ, ਪਰ ਚੀਜ਼ ਵੇਖੋ ਚੀਜ਼ ਦੇਖੋ ਭਾਜੀ।
ਚੌਦਾਂ ਕਿਲੋ ਕੱਚਾ ਦੁੱਧ। ਬਸ ਠੀਕ ਆ, ਠੀਕ ਆ। ਆ ਵੇਖ ਲਓ। ਨਹੀਂ, ਠੀਕ ਆ ਬਾਜੀ, ਫਿਰ
ਹੁਣ ਥਣ ਲੇਵਾ ਵਿਖਾਓ, ਦੇਖੋ
ਆ ਵੇਖੋ ਗੱਲ।
ਦੇਖੋ ਭਾਜੀ, ਵੱਡੀ ਵੇਖੋ ਝੋਟੀ ਵੱਡੀ ਆ।
ਠੀਕ ਹੈ ਬਾਜੀ, ਵੱਡੀ ਝੋਟੀ ਆ।
ਤੇ ਜਦੋਂ ਲਾ ਲਿਆ ਬੱਚਾ, ਆਂਦੀ ਮੈਨੂੰ ਹੀ ਲੱਗਾ, ਹੋਰ ਨਹੀਂ ਕਿਸੇ ਨੂੰ ਜੁਗਾੜ ਲੱਗਾ।
ਹੂੰ, ਅੱਛਾ,
ਜਵਾਬ ਅਸਮਾਨ ਦੀ ਮੈਨੂੰ ਹੀ ਲੱਗਾ।
ਬਸ ਠੀਕ ਆ।
ਪਹਿਲਾਂ ਕੱਟੀ ਭਲਾ ਗੱਲ ਕੀ ਭਾਜੀ, ਇਹੋ ਜਿਹੀ ਝੋਟੀ ਨਾ ਵੀਰ ਕਈ ਆਨਲਾਈਨ ਮੰਗਾ ਲੈਂਦੇ ਆ ਤੁਹਾਡੀ ਵੀਡੀਓ ਤੇ, ਇਹਦੀ ਧਾਰਾ ਮਰਾ ਦਈਏ ਹਨਾ।
ਹਾਂਜੀ, ਮੰਗਾ ਮੰਗਾ ਲੈਂਦੇ ਆ। ਮਰਾ ਮਰਾ ਮਰਾ
ਹਾਂ ਹਾਜੋ, ਦੋ ਮਿੰਟ ਲੱਗਣੇ।
ਬਸ ਕੋਈ ਨਹੀਂ, ਕੋਈ
ਉਹ ਤਾਂ ਪਾਣੀ ਲੈ ਗਿਆ, ਉਹ ਦੂਜੇ ਮੱਗ 'ਚ।
ਉਹ ਮੈਂ ਤਾਂ ਤੁਹਾਨੂੰ ਕਿਹਾ, ਮੈਂ ਕਿਹਾ ਲੇਟ ਹੋ ਜਾਂਦਾ ਕੰਮ ਥੋੜਾ।
ਕੋਈ ਨਹੀਂ ਭਾਜੀ, ਇੱਕ ਮਿੰਟ ਹੀ ਲਾਉਣਾ, ਅਸੀਂ ਕਿਹੜਾ ਜ਼ਿਆਦਾ ਲਾਉਣਾ।
ਹਾਂਜੀ, ਕਈ ਭੈਣ ਭਰਾ ਸੋਚਦੇ ਪਤਾ ਨਹੀਂ ਕੀ ਕੰਨ ਨੇ ਕੀ ਕਿਹਾ।
ਹਾਂ ਹਾਂ ਸਹੀ ਹੈ, ਲੰਮੀ ਵੀਡੀਓ ਹੁੰਦੀ, ਵੀਡੀਓ ਲੰਮੀ ਹੁੰਦੀ ਨਾ।
ਮੈਂ ਕਈ ਭੈਣ ਪਤਾ ਨਹੀਂ ਕੰਨ ਨੇ ਪਤਾ ਨਹੀਂ ਕੀ ਕਿਹਾ।
ਆਹੋ ਆਹੋ, ਨਹੀਂ ਉਹ ਵੀਡੀਓ ਤੁਸੀਂ ਕਿਹਾ ਵੀ ਸਾਰੀਆਂ ਨੂੰ ਬੱਚੇ ਨਾਲ ਆਇਓ।
ਮੈਂ ਕਿਹਾ ਬੱਚੇ ਨਾਲ ਆਏ ਜੇ ਤੇ ਬਾਅਦ।
ਹਾਂ ਨਹੀਂ, ਗਲਤ ਕੰਮ ਕਰਨਾ ਨਹੀਂ ਅਸੀਂ, ਸਾਫ਼ ਕੰਮ ਕਰਨਾ ਵੀਰ ਜੀ।
ਹਾਂ ਜੀ, ਹਾਂ, ਬਿਲਕੁਲ ਬਿਲਕੁਲ ਜੀ।
ਵੇਖੋ ਵੀਰ ਜੀ, ਗੱਲ ਭਲਾ ਕੀ ਜੇ, ਕਿਸੇ ਕੋ ਅਸੀਂ ਕਿਹੜਾ ਲੈ ਕੇ ਵਪਾਰ ਕਰ, ਜੇ ਮਾਲਕ ਦੀ ਕਿਰਪਾ ਨਾਲ ਸਾਨੂੰ ਬਲ ਦਿੱਤਾ ਤੇ ਅਸੀਂ ਕਰਦੇ, ਅਸੀਂ ਤਾਂ ਮਾਰਜਨ ਲੈਣਾ ਛੋਟਾ ਛੋਟਾ, ਬਿਲਕੁਲ ਛੋਟਾ ਛੋਟਾ, ਤੇ ਕੰਮ ਸਾਫ਼ ਕਰਨਾ ਸਿਰ ਤੋਂ ਲੈ ਕੇ ਪੈਰਾਂ ਤੱਕ ਆਪਣੀ ਗਰੰਟੀ।
ਆ ਬਾਅਦ ਜੀ ਬਾਅਦ ਬਿਲਕੁਲ ਬਿਲਕੁਲ ਭਾਜੀ, ਛੋਟਾ ਜਿਹਾ ਮਾਲ। ਗਾਈਆਂ ਫਿਰ ਨਹੀਂ ਰੱਖੇ ਸਿਆਲ ਦੇ।
ਨਹੀਂ ਸਿਆਲ ਚ ਗਾਈਆਂ ਗਰਮੀ ਚ, ਗਰਮੀ ਚ ਭਾਜੀ ਔਖਾ ਔਖਾ ਗਾਈਆਂ ਦਾ ਆਪਣਾ ਨਾ ਭਾਜੀ, ਆਪਾਂ ਨੂੰ ਗਾਂ ਸਿਆਲ ਚ ਵਧੀਆ ਰਹਿੰਦਾ,
ਠੀਕ ਹੈ, ਗਰਮ ਔਖਾ ਨਾ ਨਾ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਗਾਂ ਝੱਟ ਢਿੱਲੀ ਹੋ ਜਾਊ। ਭਾਜੀ ਪੁੱਤ ਲੈ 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 ਠੰਡੀਆਂ ਵੇਖੋ ਝੋਟੀਆਂ, ਸੀਲੀਆਂ ਵੇਖੋ, ਆਹ ਹੁੰਦੀਆਂ ਸੀਲੀਆਂ।
ਨਹੀਂ
ਇਹ ਭਾਜੀ ਇਹਨੂੰ ਨਾ ਇੱਕ ਪੀਪਾ ਦੱਸਦੇ ਦੇਸੀ ਘਿਓ ਦਾ ਚਾਰ ਆ, ਬੀਬੀ ਜਨਾਨੀ ਬਾਗੜਾ ਜੀਆਂ ਦੱਸਿਆ ਜੀ।
ਦਿਖਾ ਕਰੋ ਨੇੜੇ ਨੇੜੇ ਉੱਠ ਨਾ ਹਾਂ ਬਸ
ਧੋ ਕੇ ਖਾਓ ਉਹ ਧੋ ਥਾਣਾ ਧੋ ਸਰ ਧੋਇਆ ਕਰ ਬੜਾ ਚੈਨੀਆਂ ਚ ਨਾ ਫੜ ਧੋ ਧੋ
ਹਾਂ ਖਿੱਚੇ ਫੋਟੋ ਬੋਲਾ।
ਧੋ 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 ਹਾਂ ਧੋਈ ਦੇ ਥਣ ਧੋ ਕੇ ਧਾਰ ਦੇਖ ਲੋ ਜਾ, ਧਾਰ ਦੇ ਧਾਰ ਦੇ ਪਰੇ ਲੈ ਪੁੱਤ ਓਏ, ਲੈ ਲੈ ਫੁਰਤੀ ਮਾਰੀ ਦੇ ਵੀਡੀਓ ਬਣਦੀ ਆ। ਲੈ ਪੁੱਤ ਓਏ, ਚਵਾ ਵੇਖੋ ਵੀਰ ਜੀ, ਵੇਖੋ
ਲਓ ਜੀ ਵੇਖਿਆ ਜਵਾਬ ਮੇਰੇ ਨਹੀਂ ਠੀਕ ਹੈ ਜੀ।
ਉਹ ਬੱਚਾ ਨਾ ਪੁੱਤ, ਕੀ ਗੱਲ ਬੱਚਾ, ਕੀ ਗੱਲ ਆ?
ਚਲੋ
ਲੈ ਖਲੋ ਜਾ, ਤੋਰ ਦੀ ਮਾੜੀ।
ਤੋਰੋ ਤੋਰੋ ਤੋਰੋ।
ਹੁਣ ਭਾਜੀ ਵੇਖੋ ਨਿਖੜੀ ਭਾਜੀ, ਰੂਹਾਂ ਖੁਸ਼ ਕਰਦੀ ਮਾੜਾ ਜਿਹਾ ਵੇਖ ਲਓ ਵੀਰ ਜੀ, ਆਪੇ ਤੁਸੀਂ ਵੇਖ ਲਓ ਭਾਜੀ ਥੱਲੇ ਕੀ ਬਣ ਗਈ ਹੈ।
ਲਓ ਜੀ ਵੇਖ ਲਓ ਕਰਾ ਦੇ।
ਦੇਖੋ ਨੇੜੇ ਲੱਗ ਭਾਜੀ ਵਿਖਾ ਲਓ,
ਬਸ ਠੀਕ ਆ। ਹਾਂ
ਵੇਖ ਲਓ ਭਾਜੀ ਹੁੰਦਾ ਰੂਹਾਂ ਖੁਸ਼ ਕਿ ਨਹੀਂ?
ਨਹੀਂ ਹੁੰਦੀ ਭਾਈ ਰੂਹ ਖੁਸ਼ ਪੂਰੀ ਹੁੰਦੀ ਹੈ। ਹਾਂਜੀ ਫਿਰ ਸੋਨੂ ਜੀ
ਇਹ ਵੀਰ ਜੀ ਝੋਟੀ ਇੱਕ ਪਚਵੰਜਾ ਦੀ ਹੋਈ ਚੱਲ ਡੇਢ ਦੀ ਦੇ ਦਿਓ, ਇਹ ਡੇਢ ਦੀ ਦੇ ਦਿਓ ਝੋਟੀ ਭਾਜੀ।
ਡੇਢ ਦੀ। ਚਲੋ ਠੀਕ ਆ, ਚਲੋ ਬਸ ਠੀਕ ਆ।
ਪੰਜ ਇਹਦੇ ਚ ਛੋੜ ਕਰਤੀ, ਇੱਕ ਪਚਵੰਜਾ ਭਾ ਡੇਢ ਦੀ ਦੇ ਦੀ।
ਆ ਵੇਖ ਲਓ ਬਸ ਠੀਕ ਆ।
ਵੇਖ ਲਓ ਥਣ ਲੇਵਾ ਵਿਖਾਲ ਦੋ ਵੀਰ ਜੀ, ਮਗਰ ਵੀ ਕੱਟੀ ਜੀ, ਪਿਓਰ ਮੁਰਾ ਨਸਲ ਦੀ।
ਨਹੀਂ ਚੰਗੀ ਝੋਟੀ ਆ, ਮਗਰ ਵੀ ਕੱਟੀ ਆ। ਠੀਕ ਆ ਆ ਜਾਓ।
ਥਣ ਕਿੱਥੇ ਕਿੱਥੇ ਲੱਗਾ।
ਇਹ ਜੀ ਪਹਿਲਾ ਸੂਆ, ਪਹਿਲਾ ਸੂਆ ਚਾਰ ਦਿਨ ਝੋਟੀ।
ਇਹ ਚਾਰ ਦੰਦ ਝੋਟੀ ਆ, ਪਹਿਲਾ ਸੂਆ
ਵੇਖੋ ਕਰਾਂ ਦੇ ਵੀ ਵਿਖਾਓ।
ਤੇ ਜੇ ਚੌਥਾ ਦਿਨ ਸੂਈ ਨੂੰ ਜੀ।
ਲਓ ਜੀ ਵੇਖੋ ਚੱਲੋ ਕਰਾ ਦੇ ਹੁਣ।
ਦੇਖੋ ਜੀ ਭਾਜੀ, ਵੇਖ ਲਓ, ਦੇਖੋ ਭਾਜੀ ਬਹੁਤ ਬਹੁਤ ਭਾਜੀ ਹਰਿਆਣੇ ਦੀ ਮਹਿਮ ਵੇਨਸ ਵੂਨਸ ਬਹੁਤ ਆ, ਮਾਲਕ ਦੀ ਕਿਰਪਾ ਦੇ ਨਾਲ।
ਆ ਨਾੜਾ ਨੂੜਾ ਚੱਡੇ ਬਹੁਤ ਆ ਜੀ। ਹੂੰ
ਵੇਖੋ ਭਾਜੀ ਚੀਜ਼ ਵੇਖੋ, ਉਹ ਆ
ਨਹੀਂ ਠੀਕ ਹੈ ਜੀ। ਹਾਂਜੀ ਫਿਰ
ਮਗਰ ਵੀ ਕੱਟੀ ਜੇ। ਇਹ ਭਾਜੀ ਇੱਕ ਪੰਤਾਲੀ ਦੀ ਝੋਟੀ ਦੇ।
ਇੱਕ ਪੰਤਾਲੀ ਦੀ।
ਹਾਂਜੀ ਪਿੱਠ ਪੂਰਾ ਵੇਖ ਲਓ।
ਚਲੋ ਬਸ ਠੀਕ।
ਭਲਾ ਗੱਲ ਕੀ ਜੇ, ਛੇ ਹਜ਼ਾਰ ਭਾਜੀ ਇਹਦੇ ਉੱਤੇ ਖਰਚਾ ਜੇ।
ਨਹੀਂ ਖਰਚਾ ਪੈਣਾ ਪੈਣਾ ਭਾਜੀ।
ਚੀਜ਼ ਦੁੱਧ ਪੰਦਰਾਂ ਕਿਲੋ ਵਾਲੀ ਜੇ, ਤੇਰਾਂ ਹੋਊਗਾ ਹੁੰਦੀ ਕੋਲ।
ਚਲੋ ਤੇਰਾਂ ਹੋ ਗਿਆ ਬਸ ਠੀਕ। ਨੀਲੀ ਆ ਗਈ ਹੁਣ।
ਨਮੂਨਾ ਆ ਗਿਆ ਉਹ ਸਾਡੀ ਨਮੂਨਾ ਨਹੀਂ, ਨਗੀਨਾ ਆ ਗਿਆ, ਸੌਰੀ ਯਾਰ ਮੂੰਹ ਚੜਿਆ।
ਨਗੀਨਾ ਨਗੀਨਾ ਆ ਗਿਆ। ਮੂੰਹ ਜਿਹੜਾ ਕੀ ਕਰੀਏ, ਥੋੜੀ ਜਿਹੀ ਹੱਥ ਛੱਡੂਗੀ ਇਹ।
ਹਾਂ ਚੱਲ ਕੋਈ ਨਗੀਨਾ ਆ ਗਿਆ, ਨੀਲੀ ਰਾਵੀ ਪਹਿਲਾ ਸੂਆ, ਪਹਿਲਾ ਸੂਆ ਵੀਰ ਜੀ,
ਲਓ ਜੀ ਪਹਿਲਾ ਸੂਆ ਨੀਲੀ ਦਾ ਵੀ ਆ ਤੇ ਨਗੀਨਾ
ਪਤਾ ਨਹੀਂ ਦੋ ਦੰਦ ਆ ਕਿ ਚਾਰ ਆ। ਦੇਖ ਲਓ ਚੌਗੀ ਆ ਭਾਜੀ, ਦੇਖ ਲਓ ਮਾਲਕ ਦੀ ਕਿਰਪਾ, ਆਰਡਰ ਕੁਆਲਿਟੀ ਵੇਖੋ ਭਾਜੀ।
ਚਾਰ ਦੰਦ। ਠੀਕ ਆ। ਤੋਰੋ ਵੱਡੀ ਵੱਡੀ ਝੋਟੀ ਨਾਲੇ।
ਬਾਈ ਜੀ, ਦੁੱਧ ਕਿੰਨਾ?
ਹੁਣ ਭਾਜੀ ਪੰਦਰਾਂ ਕਿਲੋ ਦੁੱਧ ਹੁਣ ਚੋਣ ਵਾਲਾ ਭਾਜੀ, ਕੱਚਾ ਦੁੱਧ, ਤੇ ਤਿੰਨ ਕਿਲੋ ਦੁੱਧ ਹੋਰ ਵਧਾਊਗੀ ਜਦੋਂ ਕੱਢ ਤੇ ਆ ਗਈ ਝੋਟੀ।
ਪੰਦਰਾਂ ਕਿਲੋ। ਆ ਦੇਖੋ। ਅੱਛਾ, ਠੀਕ ਆ। ਲਓ ਜੀ,
ਪਿਓਰ ਨੀਲੀ ਦਾ ਵੀ ਅੱਖਾਂ ਉੱਖਾਂ 'ਚ ਸਾਰੀਆਂ 'ਚ ਜਵਾਬ ਹੈਗੇ ਜੀ, ਵੇਖ ਸਕਦੇ ਮੇਰੇ ਵੀਰ।
ਹਾਂ, ਥੋੜਾ ਕਿਤੇ ਨੇੜੇ ਵਿਖਾਇਆ ਕਰੇ।
ਨੇੜੇ ਵਿਖਾ ਦੋ ਥਣ ਲੇਵਾ ਭਾਜੀ, ਨੇੜੇ ਲਾ ਕੇ ਵਿਖਾ ਦੋ ਥਣ।
ਇਹ ਇੱਥੇ ਰੱਖ, ਫੜੋ ਫੜੋ, ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ ਹੋ ਜਾ।
ਜਦੋਂ ਪਸਮ ਗਈ ਨਾ ਭਾਜੀ, ਜਦੋਂ ਇਹ ਝੋਟੀ ਪਸਮ ਗਈ ਜਿੱਦਾਂ ਗਲਾਸ ਮੁੱਦਾ ਮਾਰਿਆ।
ਠੀਕ ਆ। ਹਾਂ, ਅੱਛਾ, ਐ ਬਣ ਬੋਲੋ ਫਿਰ।
ਇੱਕ ਪੈਂਹਠ ਦੀ ਝੋਟੀ ਦੇ ਦੋ, ਪੰਜ ਛੋੜ ਇੱਕ ਸੱਠ ਦੇ ਨਹੀਂ ਸਕਦਾ ਇਹ।
ਪੰਜ ਇੱਕ ਸੱਠ ਚਲੋ
ਵੇਖ ਲਓ ਭਾਜੀ, ਹਰਿਆਣੇ ਤੋਂ ਲਈ, ਰਾਜਸਥਾਨੋਂ ਝੋਟੀਆਂ।
ਠੀਕ ਆ ਬਾਈ ਜੀ, ਠੀਕ ਆ, ਹੈਗੇ ਝੋਟੀ।
ਅੱਗੇ ਪਿੱਛੇ ਵੀਰ ਜੀ, ਅੱਗੇ ਪਿੱਛੇ ਗੈਪ ਵਿਖਾਓ ਤੁਹਾਨੂੰ, ਆਹ ਚੀਜ਼ਾਂ ਹੁੰਦੀਆਂ ਫੁੱਟ ਫੁੱਟ ਦੀ ਦੂਰੀ ਤੇ ਪਹਿਲਣ ਕੱਟੀ ਵੇਖੋ, ਆਹ ਚੀਜ਼ਾਂ।
ਆ ਜਾਓ। ਹਾਂ, ਆ ਦੇਖੋ, ਠੀਕ ਆ। ਬਾਕੀ ਝੋਟੀਆਂ ਬਾਈ ਉਹ ਖੜੀਆਂ ਵਾ, ਉਹ ਮਾੜੇ ਕਹਿ ਪਿਛਲੇ ਅਗਲੀ ਵੀਡੀਓ ਪੈਣਗੀਆਂ ਹੁਣ।
ਅਗਲੀ ਵੀਡੀਓ 'ਚ ਭਾਜੀ ਪਾ ਦਿਓ ਤਾਜ਼ੀਆਂ ਸੂਈਆਂ ਝੋਟੀ, ਬਾਰਡਰ ਵਾਲੀਆਂ ਝੋਟੀਆਂ।
ਦੇਖੋ, ਬਹੁਤ ਕੁਆਲਿਟੀ ਝੋਟੀਆਂ, ਵੱਡੀਆਂ ਝੋਟੀਆਂ ਵਾਲੀ, ਪਰ ਇੱਕ ਨਗੀਨਾ ਉਹ ਮਾੜਾ ਉਹ ਵਿਖਾ ਲਈਏ, ਮੂੰਹ ਵਿਖਾ ਲਈਏ ਗੱਲ ਆ।
ਇੱਕ ਨਗੀਨਾ ਮੜ ਜਾ ਵਿਖਾ ਲਓ, ਮੂੰਹ ਹੀ ਕੱਲਾ ਵਿਖਾਉਣਾ ਆ ਜਾਓ। ਇਹ ਅਗਲੀ ਵੀਡੀਓ 'ਚ ਪਾਉਣਾ ਮੂੰਹ ਹੀ।
ਆਓ ਜੀ, ਇੱਧਰ ਫੋਟੋ ਤੁਸੀਂ ਗੋਰੇ ਤੇ ਖੜ।
ਕੱਲ ਦੀ ਸੂਈ ਝੋਟੀ ਦੇਖ, ਵੇਖੋ ਭਾਜੀ, ਦੇਖੋ ਵੀਰ, ਇਹ ਅਗਲੀ ਵੀਡੀਓ 'ਚ ਪਾਊਗੀ।
ਹਾਂ, ਵੇ ਖਿੱਚ ਫੋਟੋ, ਖਿੱਚ ਫੋਟੋ ਖਿੱਚ। ਹਾਂ,
ਜੇ ਕੋਈ ਭੈਣ ਭਰਾ ਵੀਰ ਮੰਗੂ ਦੇ ਵੀ ਦਵਾਂਗੇ, ਕੋਈ ਗੱਲ ਨਹੀਂ।
ਅਗਲੇ ਵੀਡੀਓ ਪਹਿਲਾਂ ਸੂਏ ਜੀ ਦੋ ਦੰਦ ਆ ਬੇਟੀ, ਜਿਹਨੇ ਲੈਣੀ ਤੇ ਲੈ ਵੀ ਸਕਦਾ ਬਾਈਆਂ ਕੋਲੋਂ।
ਦੋਂਦੀ ਹੂੰ ਲੈ ਕੱਲ ਦੀ ਸੂਈ ਜੇ, ਮਗਰ ਨੀਲੀ ਦਾ ਬੱਚਾ ਜੇ, ਬੱਚਾ ਵੀ ਨੀਲੀ ਦਾ ਕੱਟਾ ਜੀ।
ਹਾਂ, ਨਹੀਂ ਦੇ ਬੱਚਾ
ਚੀਜ਼ ਵੇਖ ਲਓ,
ਤਾਂ ਵੇਖ ਲੈ ਝੋਟੀਆਂ ਬਾਈਆਂ ਨਾਲ ਕੋਲ ਜੀ, ਇਸ ਤਰ੍ਹਾਂ ਹਰ ਵਾਰ ਜਦੋਂ ਮਰਜ਼ੀ ਆ ਜਾ, ਮਿਲਣੀਆਂ ਹੀ ਆ।
ਟੌਪ ਦੇ ਨਮੂਨੇ, ਟੌਪ ਨਗੀਨੇ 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 ਭਾਈ ਨਗੀਨੇ।
ਨਾ ਟੌਪ ਦੇ ਨਗੀਨੇ ਨਗੀਨੇ ਨਮੂਨੇ ਕਹੀ ਜਾਂਦੇ ਆ ਭਾਈ, ਕੋਈ ਗੱਲ ਨਹੀਂ। ਬਾਕੀ ਮੇਰਾ ਵੀਰ ਇੱਥੇ ਆ ਗਿਆ ਨਾ ਤਸੱਲੀ ਨਾਲ, ਹਨਾ ਜੀ।
ਹਾਂ ਰੰਗ ਬਾਕੀ ਵੀਰ ਜੀ ਤਸੱਲੀ ਵੇਖੋ। ਪਿਛਲੀ ਵੀਡੀਓ 'ਚ ਵੀ ਆਖਿਆ, ਬੜੇ ਵੀਰਾਂ ਦੇ ਬਾਹਰੋਂ ਫੋਨ ਆਏ ਵੀ ਅੱਜ ਗੱਲ ਕੀਤੀ ਆ ਖਰੀ।
ਹਾਂਜੀ, ਹਾਂ,
ਵੀਰ ਜੀ ਇੱਥੇ ਦੁੱਧ ਜੇ ਵੀਹ ਕਿਲੋ, ਇੱਥੇ ਜੇ ਪੰਦਰਾਂ ਕਿਲੋ, ਮੇਰੇ ਘਰ ਕੋ ਦੋ ਟਾਈਮ ਚੋਲੇ ਤੇ ਭਾਵੇਂ ਚੋਲੇ ਚਾਰ ਟਾਈਮ, ਆਪਣੇ ਘਰ ਦੀ ਗਰੰਟੀ ਲਊਂਗਾ।
ਹਾਂਜੀ, ਬਿਲਕੁਲ, ਹਾਂ,
ਨੁਕਸ ਮਈ ਦੇ ਵਿੱਚ ਕੋਈ ਹੋਵੇ ਉਹਦੀ ਅਗਲੇ ਘਰ ਦੀ ਲਊਂਗਾ।
ਬਿਲਕੁਲ
ਦੁੱਧ ਦੀ ਗਰੰਟੀ ਮਿੰਟ ਦੇਣੀ ਜੇ ਮੈਂ ਲੈਂਦਾ।
ਬਿਲਕੁਲ ਸਹੀ ਗੱਲ ਆ।
ਜੇ ਕੋਈ ਪਾਲੂਗਾ ਜਿੰਨਾ ਉਹਨਾਂ ਚੋਲੂਗਾ।
ਹਾਂ ਜੀ,
ਮੇਰੇ ਘਰ ਇੱਕ ਟਾਈਮ ਚੋਲੋ ਭਾਵੇਂ ਕੋਈ ਵੀਹ ਟਾਈਮ ਚੋਲੋ, ਦਸ ਕਿਲੋ ਦੱਸਾਂਗੇ ਤੇ ਗਿਆਰਾਂ ਕਿਲੋ ਨਿਕਲੂਗਾ, ਪੰਦਰਾਂ ਕਿਲੋ ਦੱਸਾਂਗੇ ਤੇ ਸੋਲਾਂ ਕਿਲੋ ਨਿਕਲੂਗਾ।
ਹੂੰ, ਠੀਕ ਆ,
ਅਗਲਾ ਜਿਹੋ ਜੀ ਦਸ ਕਿਲੋ ਵਾਲੀ ਸੇਵਾ ਕਰੂ ਤੇ ਦਸ ਕਿਲੋ ਚੋਲੂ, ਜੇ ਕੋਈ ਪੰਦਰਾਂ ਕਿਲੋ ਵਾਲੀ ਸੇਵਾ ਕਰੂ ਤੇ ਪੰਦਰਾਂ ਕਿਲੋ ਚੋਲੂ।
ਬਿਲਕੁਲ ਭਾਜੀ,
ਬਾਕੀ ਵੀਰ ਜੀ ਆਪਣਾ ਫੇਰ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆਂ ਵੀ ਸੋਹਣੇ ਸੋਹਣੇ ਕਮੈਂਟ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬਰ ਕਰੋ। ਬਾਕੀ ਵੀਰ ਜੀ ਬੜੇ ਵੀਰ ਪਿਆਰ ਕਰਦੇ ਤੇ ਮਾਲ ਆਉਂਦਾ ਤੇ ਵਿਕ ਜਾਂਦਾ। ਤੁਹਾਨੂੰ ਪਤਾ ਵੀਰ ਜੀ ਅੱਜ ਦਾ ਕੰਮ ਨਹੀਂ ਕਰਨ ਦੇ, ਤੇ ਆਨਲਾਈਨ ਵੀ ਮਾਲ ਬਹੁਤ ਵੇਚਿਆ ਤੇ ਆਫਲਾਈਨ ਵੀ ਬਹੁਤ ਵੇਚਿਆ।
ਬਿਲਕੁਲ। ਨਹੀਂ, ਬਹੁਤ ਟਾਈਮ ਹੋ ਗਿਆ ਜੀ।
ਇਦਾਂ ਹੀ ਕੰਮ ਚਲਾਉਂਦੇ ਹੋਏ ਫੇਰ ਹੌਲੀ ਹੌਲੀ ਕੰਮ ਫੇਰ ਸਪੀਡ ਫੰਡਿਆ ਜੇ। ਮਾਲਕ ਦੀ ਕਿਰਪਾ ਨਾਲ ਕੰਮ ਮਾੜਾ ਨਹੀਂ ਕਰਨਾ।
ਜੇ ਕੋਈ ਪਿੱਛਾ ਮਾਰੇ ਜਾਂ ਕੋਈ ਸਰਨ ਮਾਰੇ ਜਾਂ ਕੋਈ ਥਣਾ 'ਚ ਨੁਕਸ ਹੋਵੇ, ਉਹਦਾ ਮੇਰੀ ਗਰੰਟੀ, ਉਹ ਮੈਂ ਬੈਠਾ ਇੱਥੇ।
ਹਾਂਜੀ, ਬਿਲਕੁਲ।
ਬਾਕੀ ਵੀਰ ਜੀ, ਪਿੰਡ ਆਪਣਾ ਸਾਰੇ ਵੀਰਾਂ ਨੂੰ ਪਤਾ, ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵੀਰ ਜੀ। ਬਟਾਲਾ ਛੇ ਸੱਤ ਕਿਲੋਮੀਟਰ ਤੇ ਮਹਿਤਾ ਚੌਂਕ ਵੀ ਛੇ ਸੱਤ ਕਿਲੋਮੀਟਰ ਤੇ ਅੰਮ੍ਰਿਤਸਰ ਵੀਹ ਪੱਚੀ ਕਿਲੋਮੀਟਰ ਤੇ ਟਾਂਡਾ ਵੀ ਵੀਹ ਕਿਲੋਮੀਟਰ ਆ। ਬਾਕੀ ਵੀਰ ਜੀ, ਆਪਣੀ ਪੂਰੀ ਤਸੱਲੀ ਕਰਕੇ ਵੀਡੀਓ ਚੰਗੀ ਤਰ੍ਹਾਂ ਵੇਖ ਕੇ। ਬਾਕੀ ਵੀਰ ਜੀ, ਹੁਣ ਅੱਜ ਵੀਡੀਓ ਪਾਈ ਆ। ਬਾਕੀ ਇੱਕ ਹੋਰ ਸੰਦੀਪ ਸਿੰਘ ਤੈਨੂੰ ਗੱਲ ਦੱਸਣੀ ਆ, ਜਦੋਂ ਹੁਣ ਵੀਡੀਓ ਐ ਝੋਟੀਆਂ ਦੀ ਪਾਤੀ ਆ, ਕਈ ਮੇਰੇ ਵੀਰ ਫੋਨ ਕਰਕੇ ਫੇਰ ਗੱਲ ਕਹਿਣਗੇ ਸਾਨੂੰ ਵੀਡੀਓ ਪਾਓ।
ਹਾਂਜੀ। ਹੂੰ
ਵੀਰ ਜੀ, ਮੈਂ ਇਕੱਲਾ ਬੰਦਾ, ਮੈਂ ਹਨਾ ਨਹੀਂ ਮੇਰੇ ਕੋਲ ਇੱਕ ਹਨਾ ਕਿਸੇ ਵੇਲੇ ਵੀਡੀਓ ਭਾਜੀ ਤੁਸੀਂ ਫੇਰ ਵੇਖ ਲਓ, ਝੋਟੀਆਂ ਤੇ ਉਹੀ ਆ, ਜੇ ਨਵਾਂ ਮਾਲ ਆਊਗਾ ਸਟਾਕ ਉਹਦੀ ਪਾ ਦਾਂਗੇ।
ਨਹੀਂ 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 ਪੈਣੀ, ਨਹੀਂ ਪੈਣੀ। ਉਹੀ ਆ ਉਹਦੇ ਬਾਅਦ।
ਆਹ ਗੱਲ ਜੇ। ਬਾਕੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।